ਸਿਰੇ ਕਰਦੇ ਆ, ਪਰ ਕਬੱਡੀ ਦੇ ਨਾਲ ਬੜਾ ਮੁਹੀ ਪਿਆਰ ਹੈ। ਪੁੱਜਿਆ ਹੋਇਆ ਭਰਾ ਦਾ ਧੰਨਵਾਦ ਹੈ ਜਿਹਨੇ ਵੀ ਮੱਲ ਲਾਇਆ। ਇੱਕ ਬੇਨਤੀ ਹੈ, ਜਿਹੜੇ ਵੀਰ ਬੈਠੇ ਆਪਾਂ ਇਹ ਇੱਕ ਬੇਨਤੀ ਕਰ ਰਹੇ ਹਾਂ ਕਿ ਕਲੀ ਵਾਲੀ ਲਾਈਨ ਤੋਂ ਪਿੱਛੇ ਹੋ ਕੇ ਬੈਠ ਜਾਣਾ। ਮੰਨਾ ਸੰਧੂ
ਚੱਠੂ ਗਰਾਊਂਡ ਦੇ ਵਿੱਚ।
ਪਾਰੀ ਦਾ ਘੋੜਾ ਸੁਰ ਸਿੰਘੀਆ ਪ੍ਰਤਾਪ ਆਈ ਦੇ ਮੇਲੇ ਦੇ ਉੱਪਰ ਪੁੱਜ ਗਿਆ। ਇਹ ਮੱਲ ਟਾਪ ਦੇ ਪੁੱਜ ਗਿਆ। ਮੈਚ ਵੀ ਬੜਾ ਤਕੜਾ ਆਵੇਗਾ। ਇਹ ਹੋਣ ਲੱਗਾ ਮੈਚ ਜਿਹਨੂੰ ਸਾਹਨੋਂ ਵਾਲਾ ਭੇੜ ਕਹਿੰਦੇ, ਜਾਫੀ ਅਤੇ ਧਾਵੀਆਂ ਦਾ ਜਿਹਨੂੰ ਏੜ ਗੇੜ ਕਹਿੰਦੇ, ਜਾਫੀ ਅਤੇ ਧਾਵੀਆਂ ਦਾ ਜਿਹਨੂੰ ਏੜ ਗੇੜ ਕਹਿੰਦੇ। ਯਾਦਗਾਰੀ ਪਲ, ਯਾਦਗਾਰੀ ਤਸਵੀਰਾਂ, ਖਿਡਾਰੀਆਂ ਦੇ ਨਾਲ ਜਾਣ ਪਹਿਚਾਣ ਕੀਤੀ ਜਾ ਰਹੀ ਹੈ। ਇਸ ਤੋਂ ਬਾਅਦ ਮੁਕਾਬਲੇ ਦੀ ਸ਼ੁਰੂਆਤ ਹੋਵੇਗੀ। ਸੁਰ ਸਿੰਘ ਮੱਲਾਂ ਦੀ ਚਰਚਾ ਹੋਣੀ ਹੈ। ਸੁਰ ਸਿੰਘ ਪਿੰਡ ਪਹਿਲਵਾਨਾਂ ਦਾ, ਮਹਾਬਲੀ ਜਵਾਨਾਂ ਦਾ, ਆਹ ਪਹਿਲਵਾਨਾਂ ਦੇ ਪਿੰਡ ਦਾ, ਮਹਾਂਪੁਰਸ਼ਾਂ ਦੀ ਧਰਤੀ ਹੈ ਸੁਰ ਸਿੰਘ ਨਗਰ ਵਾਲੇ। ਆਹ ਤਾਬੇ ਵਰਗੇ ਦੁਨੀਆ ਦੇ ਟੱਪਰ ਪੁੱਜ ਗਏ ਹੈ। ਹੁਣ ਮੈਚ ਸ਼ੁਰੂ ਕਰਾ ਦਈਏ ਆਪਾਂ ਇੱਕ ਲੰਮੇ ਜਲਦੀ ਦੇ ਨਾਲ।
ਨਾਲ ਜੀਤ ਵਰਪਾਲ ਵਾਰਮ ਅਪ ਹੁੰਦਾ ਹੈ, ਸਰਪੰਚਾਂ ਦਾ ਮੁੰਡਾ ਆਉ ਕਹਿੰਦੇ ਸਹਿਬਾਜਪੁਰ ਦੇ ਵੱਡਾ ਵੀਰ ਹੈ ਸਾਡਾ ਜਥੇਦਾਰ ਬੁਲਾਰਾ ਰਮਨ ਚੱਬਾ ਜੀ। ਰਲ ਮਿਲ ਕੇ ਬੋਲਾਂ ਦੀ ਸਾਂਝ ਪਾਵਾਂਗੇ। ਵੀਰ ਜੀ, ਕਹੀਏ ਮੁੰਡਿਆਂ ਨੂੰ ਵੀ ਚੈਨ ਸੱਟ ਲਾ ਦਈਏ।
ਲਓ ਤਾਸ ਹੋ ਗਈ ਅਤੇ ਹੁਣ ਕਬੱਡੀਆਂ ਪੈਣਗੀਆਂ। ਵੱਡੇ ਵੱਡੇ ਮੁਕਾਬਲੇ ਦੀ ਸ਼ੁਰੂਆਤ ਹੋ ਰਹੀ ਹੈ। ਸਾਡੀਆਂ ਮਾਤਾਵਾਂ ਭੈਣਾਂ ਵੀ ਅੱਜ ਦੇ ਖੇਡ ਮੇਲੇ ਦੇ ਨਾਲ ਜੁੜੀਆਂ ਹੋਈਆਂ ਨੇ। ਇੱਕ ਬੜੀ ਵਧੀਆ ਸਿੰਘ ਇਹ ਪ੍ਰਤਾਪੇ ਤਾਬੇ ਦਾ ਪੁੱਤਰ ਅਰਮਾਨ ਵੀ ਖੇਡ ਦੇ ਮੈਦਾਨ ਦੇ ਵਿੱਚ ਆ ਗਿਆ। ਐਨੀ ਅਰਮਾਨ, ਇੱਕ ਵਾਰ ਫਤਿਹ ਸਾਂਝੀ ਕਰੀ, ਜ਼ੋਰਦਾਰ ਤਾੜੀਆਂ ਮਾਰ ਦਿਓ ਮੁੰਡੇ ਦੇ ਵਾਸਤੇ। ਕਿ ਪਿਤਾ ਪ੍ਰਭੂਤ ਨਸਲ ਪਰ ਘੋੜਾ, ਬਹੁਤਾ ਨਹੀਂ ਤਾਂ ਥੋੜਾ ਥੋੜਾ, ਥੋੜਾ ਥੋੜਾ।
ਥੋੜਾ ਥੋੜਾ।
ਇਹ ਪਿਤਾ ਦੀ ਲੀਹੇ ਪੈ ਗਿਆ। ਮਾਂ ਖੇਡ ਕਬੱਡੀ ਨੂੰ ਮਾਣ ਹੈ ਇਹਨਾਂ ਮੱਲਾਂ ਦੇ ਉੱਪਰ। ਆ ਤਰਾਸ਼ੇ ਹੋਏ ਮੱਲਾਂ 'ਚ ਬੱਲੇ ਬੱਲੇ ਕਰਵਾਉਣਗੇ। ਅੱਜ ਦੇ ਮੇਲੇ ਦੇ ਉੱਪਰ ਪਹਿਲੀ ਕਬੱਡੀ ਪਾਉਣ ਲਈ ਦੇਖਦੇ ਆ ਕਿਹੜਾ ਮੱਲ ਵਾਧਾ ਇਹਨਾਂ ਦੀ।
ਆਓ ਦੇਖਾਂਗੇ ਸਾਹਮਣੇ ਉਹ ਜੱਠੂਆਂ ਦਾ ਮੁੰਡਾ ਪਹਿਲੀ ਰੇਡ ਪਾਉਣ ਲਈ ਵਧਿਆ ਹੋਇਆ ਹੈ ਖੇਡ ਮੈਦਾਨ ਦੇ ਵਿੱਚ। ਉਧਰ ਬਲਦੇਵ ਸਿੰਘ ਸੰਧੂ ਸਾਹਿਬ ਆਏ ਹੋਏ ਆ ਸੁਰ ਸਿੰਘ ਪਿੰਡ ਵਾਲੇ ਟੀਮ ਲੈ ਕੇ, ਪਰ ਜੱਠੂ ਪਰਿਵਾਰ ਦਾ ਆਹ ਕਹਿੰਦੇ ਫਤਿਹਪੁਰੀਆ ਮੁੰਡਾ ਨਵੇਂ ਪਿੰਡ ਵਾਲਾ ਪਹਿਲਾ ਡੇਢ ਵਾਲਾ ਅੰਕ ਆਪਣੀ ਟੀਮ
ਟੀਮ ਦੇ ਖਾਤੇ ਦੇ ਵਿੱਚ ਜੋੜ ਗਿਆ ਇਹਨਾਂ। ਇਹ ਮੱਲ ਮੇਰੇ ਪੰਜਾਬੀ ਵੀਰੋ ਕਦੇ ਇੰਗਲੈਂਡ ਕੈਨੇਡਾ ਖੇਡਦਾ, ਕਦੇ ਆਸਟ੍ਰੇਲੀਆ, ਕਦੇ ਯੂਰਪ ਦੇ ਮੱਲਾਂ ਦੇ ਵਿੱਚ, ਅੱਜ ਇਹਨਾਂ ਨਗਰਾਂ ਦੇ ਵਿੱਚ ਖੇਡਣ ਦੇ ਲਈ ਪੁੱਜਿਆ। ਇਹ ਬਾਕੀਪੁਰੀਆ ਤੁਹਾਡੇ ਪਿੰਡਾਂ ਦਾ ਟੌਪ ਦਾ ਮੱਲ ਹੈ। ਪਿੰਡ ਵਾਲਿਆਂ ਨੇ ਟਰੈਕਟਰ ਪਿੰਡ ਦੇ ਵਿੱਚ ਦੇ ਕੇ ਸਨਮਾਨ ਕੀਤਾ ਹੈ। ਇਹ ਟੱਪਰ ਮੱਲ ਉਧਰ ਬਾਕੀਪੁਰੀਏ ਦੀ ਟੱਕਰ ਉਹ ਕਲਸਾ ਵਾਲੇ ਗੁਰਵੀਰ ਦੇ ਨਾਲ ਪਈ ਹੋਈ ਕਬੱਡੀ ਹੈ। ਉਹ ਉੱਖੜ ਦੇ ਪੈਰਾਂ ਦੇ ਵਿੱਚੋਂ ਬੱਲੇ ਬੱਲੇ ਹੁੰਦੀ ਹੈ। ਉਹ ਖੱਬੇ ਸੱਜੇ, ਲੈਫਟ ਰਾਈਟ, ਉਹ ਦੋ ਮੱਲ ਭਿੜਦੇ ਆ, ਉਹ ਦੋ ਮੱਲ ਭਿੜਦੇ ਆ ਤੇ ਪੁਆਇੰਟ ਲਖਵੀਰ ਕਰਨ ਆ ਗਿਆ।
ਆਓ ਕਰਨ ਆ ਗਿਆ ਵਰਪਾਲ ਪਿੰਡ ਵਾਲਾ ਮੇਰੇ ਵੀਰੋ। ਕਰਨ ਕਬੱਡੀ ਪਾਉਣ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਆਓ ਸ਼ਹੀਦ ਭਾਈ ਤਾਰੂ ਸਿੰਘ ਦੇ ਪਿੰਡ ਦਾ ਕਹਿੰਦੇ ਮੇਰੇ ਵੀਰੋ। ਆਓ ਦੇਖਾਂਗੇ ਸਾਹਮਣੇ ਤਿਆਰ ਬਰ ਤਿਆਰ ਹੈ। ਆਹ ਦੇਖਾਂਗੇ ਸਾਹਮਣੇ ਕੌਣ ਬੱਲੇ ਬੱਲੇ ਕਰਵਾਊਗਾ ਮੇਰੇ ਵੀਰੋ। ਆ ਕਹਿੰਦੇ ਡਾਲੇ ਕੇ ਪਿੰਡ ਵਾਲਾ ਜੋਧਾ ਦੇ ਸਰਪੰਚਾਂ ਦਾ ਮੁੰਡਾ ਦੁੱਲਾ ਟਰਾਈਆਂ ਕਰਦੇ ਆਏ, ਪਰ ਕਹਿੰਦੇ ਆ ਗਿਆ ਉਹ ਗੁਲਜ਼ਾਰੀ ਆ ਗਿਆ, ਉਹ ਰੀਲ ਬਹੁਤ ਮਸ਼ਹੂਰ ਹੋ ਗਈ ਹੈ। ਇਹ ਮਾਣ ਹੈ, ਸਤਿਕਾਰ ਹੈ। ਉਸਤਾਦ, ਰੇਡ ਪੈ ਗਈ ਹੈ।
ਆਓ ਗੁਲਜਾਰੀ, ਵਾਕਿਆ ਹੀ ਅੱਜ ਦੇ ਮੇਲੇ ਦੇ ਉੱਪਰ ਗੁਲਜਾਰੀ ਆਇਆ ਹੋਇਆ ਹੈ। ਚੱਕ ਸਿਕੰਦਰ ਦੋ ਪਿੰਡਾਂ ਨੂੰ ਮਸ਼ਹੂਰ ਕਰ ਦਿੱਤਾ ਹੈ। ਇਹ ਦੁਨੀਆ ਦਾ ਆਉਣ ਵਾਲੇ ਸਮੇਂ ਦਾ ਇੱਕ ਟਾਪ ਦਾ ਮੱਲ ਬਣ ਗਿਆ ਹੈ। ਲਾਉਣ ਨੂੰ ਫਿਰਦੇ ਆ, ਖੁਦ ਤਾਂ ਉੱਡਣਾ ਆਉਂਦਾ ਨਹੀਂ, ਸਾਨੂੰ ਥੱਲੇ ਲਾਉਣ ਨੂੰ ਫਿਰਦੇ ਆ। ਆਹ ਕਬੱਡੀ ਪਾਉਣ ਦੇ ਲਈ ਤਿਆਰ ਹੈ ਜੱਗੀ ਜਹਾਜ਼। ਆਹ ਖਾਲਸਾ ਕਬੱਡੀ ਪਾ ਰਿਹਾ ਹੈ, ਲੰਮੀ ਉਮਰ ਦਾ ਟਾਪ ਦਾ ਮੱਲ। ਆਹ ਜੱਗੀ ਜਹਾਜ਼ ਦੀ ਕਬੱਡੀ ਪਾ ਰਹੀ ਹੈ। ਡਾਲੇ ਕੇ ਵਾਲਿਆ ਹੈ ਰਾਦਾ ਗਵਾਂਢੀ ਨਗਰਾਂ ਦਾ ਜੋਧਾ ਵੀ ਤਿਆਰ ਹੈ। ਖਡੂਰ ਸਾਹਿਬ ਵਾਲਾ ਮੋਰ। ਆਹ ਪਾਈ ਹੋਈ ਕਬੱਡੀ। ਇਹ ਜੋਧਾ ਤੇ ਜੋਧੇ ਰਣ ਵਿੱਚ ਜੂਝਦੇ ਬਹੁਤੇ ਤਲਵਾਰਾਂ ਉਸ ਡਾਢੇ ਦੇ ਹੱਥ ਹੁੰਦੀ ਹੈ। ਆਹ ਜਿੱਤਾਂ ਦੇ ਹਾਰਾਂ। ਇਹ ਬੱਲੇ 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 ਬੱਲੇ, ਤਾੜੀ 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 ਤਾੜੀ। ਬਾਜੀ ਵਾਲਿਓ, ਤਾੜੀ ਰੁਕਣੀ ਨਹੀਂ ਚਾਹੀਦੀ, ਮਾਰੋ ਤਾੜੀਆਂ।
ਆਓ ਤਾੜੀਆਂ। ਆਓ ਕਹਿੰਦੇ ਡਾਲੇ ਕੇ ਪਿੰਡ ਵਾਲੇ ਨੇ ਉਹ ਬੱਲੇ ਬੱਲੇ ਕਰਵਾ ਦਿੱਤੀ ਹੈ ਮੇਰੇ ਵੀਰਿਓ, ਬੱਲੇ ਬੱਲੇ ਕਰਵਾ ਦਿੱਤੀ ਹੈ। ਅੱਜ ਕਹਿੰਦੇ ਜਰਮਸਤਪੁਰੇ ਮੇਲਾ ਚੱਲਦਾ ਮੇਰੇ ਵੀਰਿਓ। ਆਹ ਕਹਿੰਦੇ ਦਿਆਲਪੁਰੀਆ ਜੱਗਾ ਇਹ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਜਰਮਸਤਪੁਰਾ ਪਿੰਡ ਹੈ, ਆਹ ਗਵਾਂਢ ਪਿੰਡ ਮੇਰੇ ਵੀਰਿਓ ਬਾਕੀਪੁਰ ਹੈ। ਗੁਰਦੀਪ ਸਿੰਘ ਫਤਿਹ ਟਰਾਂਸਪੋਰਟ ਵਾਲੇ ਦਾ ਮੇਰੇ ਵੀਰਿਓ ਗਵਾਂਢ ਪਿੰਡ ਹੈ। ਉਹ ਸਾਡੇ ਅਮਨੇ ਹੁਣੀ ਰਹਿੰਦੇ ਅਮਰੀਕਾ ਵਿੱਚ। ਪਰ ਆਹ ਦੇਖਾਂਗੇ ਸਾਹਮਣੇ ਉਹ ਬੱਲੇ ਬੱਲੇ ਕੌਣ ਕਰਵਾਵੇਗਾ। ਆਹ ਦੇਖਾਂਗੇ ਸਾਹਮਣੇ ਟੱਕਰ, ਇਹ ਜੀਤ ਦਾ, ਇਹ ਜੀਤ ਹੈ ਗੱਗੂ ਬੂਹੇ ਪਿੰਡ ਵਾਲਾ।
ਵਿੱਚ ਇਹ ਕਬੱਡੀ ਕਹਿੰਦੇ ਗੁੜਤੀ ਦੇ ਵਿੱਚ ਮਿਲੀ ਹੋਈ ਹੈ। ਇਹ ਪਹਿਲਵਾਨਾਂ ਦੇ ਪਰਿਵਾਰ ਦੇ ਵਿੱਚੋਂ ਇਹ ਮੁੰਡਾ ਹੈ। ਆਹ ਘਰ ਦੇ ਵਿੱਚੋਂ ਕਬੱਡੀ ਦੀ ਗੁੜਤੀ ਮਿਲੀ ਹੈ। ਕਬੱਡੀ ਪਾਉਣ ਦੇ ਲਈ ਸੱਤਾ ਵਧਿਆ ਹੋਇਆ ਹੈ। ਗਲਾਲੀਪੁਰ ਪਿੰਡ ਹੈ। ਉਧਰ ਦੁੱਲਾ ਸਰਪੰਚਾਂ ਦਾ ਮੁੰਡਾ ਵੀ ਤਿਆਰ ਹੈ। ਇਹ ਟੱਕਰ ਫੇਰ ਜੋਧੇ ਦੇ ਨਾਲ, ਟੱਕਰ ਫੇਰ ਜੋਧੇ ਦੇ ਨਾਲ, ਟੱਕਰ ਫੇਰ ਜੋਧੇ ਦੇ ਨਾਲ, ਆਹ ਟੱਕਰ ਫੇਰ ਜੋਧੇ ਦੇ ਨਾਲ, ਟੱਕਰ ਫੇਰ ਜੋਧੇ ਦੇ ਨਾਲ, ਪਰ ਪੁਆਇੰਟ ਰੇਡਰ।
ਖੇਡ ਮੈਦਾਨ ਦੇ ਵਿੱਚ ਉੱਚਾ ਲੰਮੇ ਕੱਦ ਵਾਲਾ ਪਹਿਲੀ ਔਰ ਰੇਡਾਂ ਕਹਿੰਦੇ ਟੌਪ ਟੌਪ ਦੀਆਂ ਪੈਂਦੀਆਂ। ਅੱਜ ਜਰਮਸਤਪੁਰੇ ਪਿੰਡ ਦੀ ਧਰਤੀ ਹੈ। ਉਧਰ ਰਾਜੇ ਭਰਾ ਦਾ ਧੰਨਵਾਦ ਹੈ ਮੇਰੇ ਵੀਰੋ। ਆਓ ਕਬੱਡੀ ਪੈ ਰਹੀ ਹੈ ਪਰ ਚਾਰ ਵੱਲ ਆ ਕਹਿੰਦੇ ਜੀਤ ਹੈ। ਆਓ ਦੂਜੀ ਟਰਾਈ, ਆਓ ਜੱਫਾ ਲਾਉਣ ਦਾ ਯਤਨ ਕਰਦਾ ਤੇ ਪੁਆਇੰਟ ਰੇਡਰ ਦਾ। ਆ ਕਹਿੰਦੇ ਮੇਰੇ ਵੀਰਿਓ ਗੁਰਜੰਟ ਦਾ ਵੀਰ ਚੀਲਾ ਸੁਰ ਸਿੰਘ ਵਾਲਾ ਵੀਰੇ ਕਰੀ।
ਆਹ ਕਬੱਡੀ ਪਾਉਣ ਦੇ ਲਈ ਵਧਿਆ ਆਇਆ ਹੈ। ਸੁਰ ਸਿੰਘ ਦੀ ਧਰਤੀ ਨੂੰ ਮਾਣ ਹੈ ਸਿੰਘ ਸਾਹਿਬ ਜਥੇਦਾਰ ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਸਾਹਿਬ ਜੀ। ਪਰ ਇਧਰਲੇ ਪਾਸੇ ਖਡੂਰ ਸਾਹਿਬ ਵੀ ਹੈ। ਇਹ ਜਿਹੜੇ ਗਏ ਨਹੀਂ ਹਜੂਰ ਸਾਹਿਬ, ਉਹ ਜਾਇਓ ਜ਼ਰੂਰ ਖਡੂਰ ਸਾਹਿਬ। ਅਮਰ ਪਵਿੱਤਰ ਧਰਤੀ ਨੂੰ ਬਿਲੋਂਗ ਕਰਦਾ ਹੈ ਸੱਤੂ ਦਾ ਵੀਰ। ਅੱਜ ਵਾਲਿਓ, ਤੁਹਾਡੇ ਗਵਾਂਢੀ ਪਿੰਡਾਂ ਦਾ, ਇਹਨਾਂ ਨਗਰਾਂ ਦੀ ਸ਼ਾਨ, ਉਹ ਬਾਕੀਪੁਰੀਆ ਗੁਰਦਾਸ ਆ ਗਿਆ।
ਬਾਕੀਪੁਰੀਆ ਗੁਰਦਾਸ ਆ ਗਿਆ। ਰਣਜੀਤ ਬਾਈ ਕਹਿੰਦਾ ਵੀ ਇੱਕ ਰੇਡ ਪੰਜ ਸੌ ਦੀ ਹੋਣੀ ਆ ਬਾਕੀਪੁਰੀਏ ਗੁਰਦਾਸ ਦੀ। ਆ ਪਹਿਲੀ ਰੇਡ ਖੇਡ ਮੈਦਾਨ ਦੇ ਵਿੱਚ ਮੇਰੇ ਵੀਡੀਓ ਪੈ ਗਈ ਹੈ। ਦੇਖਾਂਗੇ ਸਾਹਮਣੇ ਪੰਜ ਸੌ ਦੀ ਪਹਿਲੀ ਰੇਡ ਨੂੰ ਕੌਣ ਹੱਥ ਪਾ ਗਿਆ ਹੈ। ਇਹ ਸੁੱਖੇ ਵਾਲਾ ਟਾਵਰ ਤੇ ਦੂਜੇ ਬੰਨੇ ਇਹ ਤੇਜਾ ਸਿੰਘ ਵਾਲੇ ਗੋਪੀ ਦਾ ਯਾਰ ਮੇਰੇ ਵੀਰੋ ਬਾਕੀਪੁਰੀਆ ਗੁਰਦਾਸ। ਦੁਨੀਆ ਨਹੀਂ ਕਹਿੰਦੀ, ਇੱਕ ਤਾੜੀਆਂ ਜ਼ੋਰਦਾਰ ਮਾਰ ਕੇ ਦੱਸਿਓ।
ਜ਼ੋਰਦਾਰ ਮਾਰਦੇ ਹੋਏ ਨਹੀਂ ਕੈਨੇਡਾ ਮੈਦਾਨਾਂ ਦੇ ਵਿੱਚ ਧੁੰਮਾਂ ਪਈਆਂ ਤੇ ਇੱਕ ਪੱਧਰ ਖੇਡਣ ਜਾਂਦਾ ਤੇ ਇਕੱਤੀ ਇਕੱਤੀ ਹਜ਼ਾਰ ਦਿੱਤਾ ਜਾਂਦਾ ਹੈ। ਇਧਰਲੇ ਪਾਸੇ ਦੁੱਲਾ, ਆਹ ਦੁੱਲਾ ਇੱਕ ਟਾਪ ਦੇ ਪਿੰਡ ਦਾ ਵਾਧਾ ਕਰ ਗਿਆ। ਗੱਗੂ ਬੂਹੇ ਪਿੰਡ ਵਾਲਾ ਮੁੰਡਾ ਸ਼ਾਨਦਾਰ ਖੇਡ ਦਾ ਪ੍ਰਦਰਸ਼ਨ ਕਰਦਾ ਹੈ। ਉਸਤਾਦ ਦੀ ਟੀਮ ਦੇ ਵਿਰੁੱਧ ਖੇਡ ਰਿਹਾ ਹੈ। ਕੋਈ ਗੱਲ ਨਹੀਂ, ਉਸਤਾਦ ਦਾ ਤਰਾਸ਼ਿਆ ਤਾਬਿਆ, ਇਹ ਮਾਣ ਜਾਂਦਾ ਤੈਨੂੰ ਜਿੱਥੇ ਮੱਲ ਖੇਡਦੇ ਆ। ਨਾਮ ਆਉਂਦਾ ਲਓ ਤਾਬੇ ਦਾ ਪੁੱਤਰ ਵੀ ਗੁਰਮ ਖੇਡ ਦੇ ਮੈਦਾਨ ਦੇ ਵਿੱਚ ਆਹ ਚੈਨ ਦੇ ਵਿੱਚ ਲੱਗ ਗਿਆ, ਪਰ ਇਹ ਕਲਸਾ ਵਾਲਾ ਇਹ ਬੜਾ ਪਤੰਦਰ ਭੈੜਾ, ਇੱਕ ਵਾਰ ਜੇ ਪਿੱਛੇ ਪੈ ਜੇ ਮੁੜ ਨਹੀਂ ਛੱਡਦਾ ਖੇੜਾ।
ਮੰਨਦਾ ਨਹੀਂ ਉਹ ਖੜਾ, ਪਰ ਗਲਿਆਰੀ ਪੁਆਇੰਟ ਜੋੜ ਗਿਆ ਮੇਰੇ ਵੀਰ ਦੇ ਵਿੱਚ ਵੀ। ਗਲਿਆਰੀ ਆ ਗਿਆ, ਗਲਿਆਰੀ ਆ ਗਿਆ, ਗਲਿਆਰੀ ਆ ਗਿਆ। ਉਹ ਰੀਲ ਪਾਈ ਤੇ ਇਹ ਵੀ ਵਿੱਕੀ ਬੜੀ ਚੜੀ ਹੈ, ਬੜੀ ਸਟੋਰੀਆਂ ਬਣੀ ਹੈ। ਗਲਿਆਰੀ ਤੋਂ ਕਰਮ ਵਾਲਾ ਹੈ। ਇੱਕ ਵਰਿੰਦਰ ਨੇ ਬੋਲੀ ਸੀਗੀ, ਇੱਕ ਦਾਸ ਲਖਵੀਰ ਨੇ ਬੋਲੀ ਹੈ। ਆਓ ਦੇਖਾਂਗੇ ਸਾਹਮਣੇ ਬੜੇ ਮਾਣ ਮਿਲ ਗਏ, ਪਰ ਆਹ ਕਹਿੰਦੇ ਮੇਰੇ ਵੀਰ ਅਰਸ਼, ਆਓ ਕਹਿੰਦੇ ਮੇਰੇ ਵੀਰ ਬੁੱਲੇ।
ਇਹ ਮਾਨ ਮਿਲ ਗਏ ਤੇ ਇਧਰਲੇ ਪਾਸੇ ਸਾਹਣ ਭਿੜ ਗਏ, ਪਰ ਪੁਆਇੰਟ ਪ੍ਰਦਰਸ਼ਨੀ ਸਰੀਰ ਆ ਮੱਖਣ ਮੱਖੀ ਦੇ ਪੰਡਾਂ ਦਾ, ਇਹਨੂੰ ਛੋਟਾ ਮੱਖੀ ਵੀ ਕਹਿੰਦੇ ਆ। ਮੁੰਡੇ ਦਾ ਸਰੀਰ ਦੇਖਣ ਯੋਗ ਹੈ, ਉਮਰ ਛੋਟੀ ਹੈ ਪਰ ਤਜਰਬਾ ਕਬੱਡੀ ਦਾ ਹੈ। ਕਲਸਾ ਵਾਲਿਆ, ਭੈਣੀ ਵਾਲਿਆ, ਹੈ ਰਾਦਾ ਬੱਲੇ ਬੱਲੇ ਕਰਵਾਉਣ ਦਾ, ਮੂਹਰੇ ਹੋ ਕੇ ਜੱਫਾ ਲਾਉਣ ਦਾ, ਪਰ ਕਲਸਾ ਦਾ ਗੁਰਬੀਰ ਪਰ ਪੁਆਇੰਟ ਰੇਡਰ ਦੇ ਖਾਤੇ ਜੁੜਦਾ ਆਇਆ। ਇਹ ਗੁਲਾਬੇ ਦਾ ਵੀਰ ਕਬੱਡੀ ਪਾਉਣ ਦੇ ਲਈ ਤਿਆਰ ਹੈ। ਗੁਲਾਬ ਨੇ ਚਲੇ ਜਾਣਾ ਯੂਰਪ ਦੀ ਧਰਤੀ ਦੇ ਉੱਪਰ। ਇਹ ਕਿਰਪਾ ਹੈ ਸੱਚਖੰਡ ਵਾਸੀ ਮਹਾਂਪੁਰਸ਼ ਬਾਬਾ ਗੱਜਲ ਸਿੰਘ ਸਾਹਿਬ ਜੀ ਦੀ, ਸਿੰਘ ਸਾਹਿਬ ਜਥੇਦਾਰ ਮਹਾਂਪੁਰਸ਼ ਬਾਬਾ ਜੋਗਾ ਸਿੰਘ ਸਾਹਿਬ ਜੀ, ਤਰਨਾ ਦਲ ਮਿਸਲ ਸ਼ਹੀਦਾਂ ਮਹਾਂਪੁਰਸ਼ਾਂ ਦੀ ਅਪਾਰ ਕਿਰਪਾ ਦੇ ਸਦਕਾ ਇਹ ਮੱਲ ਦੁਨੀਆ ਦੇ ਟੱਪਰ ਬਣ ਗਏ ਆ। ਭਾਈ ਕਬੱਡੀ ਪੂਲਿਆਂ ਵਾਲਿਆ ਉਹ ਲੱਗ ਟੁੱਟ ਕੇ ਇਹ ਇਹ ਬਾਹੂ ਦੁੱਲਿਆ ਸਰਪੰਚਾਂ ਦਾ ਮੁੰਡਾ ਹੈ, ਐਵੇਂ ਨਹੀਂ ਕਿ ਸੁੰਦਰ ਆਉਣਾ ਹੈ, ਕੁਝ ਹੋਰ ਕਰਨਾ ਪੈਣਾ। ਆ ਪੂਲਿਆਂ ਵਾਲਾ ਆ ਗਿਆ ਤੇ ਬੋਲ ਲਖਵੀਰ ਦੇ।
ਆਓ ਦੇਖਾਂਗੇ ਸਾਹਮਣੇ ਪੂਲੇ ਪਿੰਡ ਵਾਲਾ ਮੇਰੇ ਵੀਰੋ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਉੱਨੀ ਜੁਲਾਈ ਨੂੰ ਮੰਨੂ ਸ਼ਾਹ ਅਮਰੀਕਾ ਤੋਂ ਵੱਡਾ ਭਰਾ ਮੁਹਾਵੇ ਵਾਲਾ ਸੱਦੇ ਦਿੰਦਾ ਮੇਰੇ ਵੀਰੋ। ਮੰਨੂ ਸ਼ਾਹ ਅਮਰੀਕਾ ਵਾਲਾ ਕਹਿੰਦਾ ਵੀ ਉੱਨੀ ਜੁਲਾਈ ਨੂੰ ਬਾਕੀ ਦਾ ਖਾੜਾ ਤੇ ਦੁਨੀਆ ਦੇ ਟੌਪਰ ਵੱਲ ਸੱਦਾਂਗੇ। ਪਰ ਆਹ ਦੇਖਾਂਗੇ ਸਾਹਮਣੇ ਉਹ ਸੁੱਕਿਆਂ ਵਾਲਾ ਟਾਵਰ ਯਤਨ ਕਰਦਾ ਤੇ ਪੁਆਇੰਟ।
ਪਰ ਦਿਓ ਹੱਲਾ ਸ਼ੇਰੀ ਮੁੰਡੇ ਨੂੰ, ਹਸਣ ਸਿੰਘਪੁਰੀ ਹੈ, ਉਹਨੇ ਐਵੇਂ ਹੀ ਚੱਲਦਾ ਰਿਹਾ ਹੈ ਤੇ ਬਾਬੇ ਦੀ ਮਿਹਰ ਹੈ। ਇਹ ਗਰਾਊਂਡਾਂ ਦੀ ਮਿੱਟੀ ਇਹ ਜਦ ਪੈਰਾਂ ਨੂੰ ਲੱਗਦੀ ਹੈ ਤੇ ਪੈਰ ਜਹਾਜ਼ਾਂ ਦੇ ਝੂਟੇ ਲੈਂਦੇ ਆ। ਇਹ ਮਾਂ ਖੇਡ ਕਬੱਡੀ ਹੈ, ਇਹ ਪੁੱਤ ਲਾਡਾਂ ਨਾਲ ਭਾਲਦੀ ਹੈ। ਉਹ ਜੱਗੀ ਜਹਾਜ਼ ਕੱਲਾ ਜੱਗੀ ਜਹਾਜ਼, ਇਹ ਬੱਲੇ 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 ਬੱਲੇ, ਉਹ ਬੱਲੇ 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 ਬੱਲੇ, ਉਹ ਤਾੜੀਆਂ ਮਾਰਦੇ ਜੱਗੀ ਜਹਾਜ਼ ਦੇ ਵਾਸਤੇ। ਬਾਬਾ ਜੇਤੂ ਬਣ ਗਿਆ, ਇੱਕ ਸਧਾਰਨ ਜਿਹੇ ਪਰਿਵਾਰ ਦੇ ਵਿੱਚ ਉੱਠਿਆ। ਬਾਬਾ ਦੀਪ ਸਿੰਘ ਜੀ ਦੀ ਅਪਾਰ ਕਿਰਪਾ ਦੇ ਸਦਕਾ ਇਹ ਮੁੰਡਾ ਬੱਲੇ ਬੱਲੇ ਕਰਵਾਉਂਦਾ ਹੈ। ਆਹ ਸਵਾਦ ਆਉਂਦਾ ਜਦ ਗੁਲਜ਼ਾਰੀ ਤੇ ਇਧਰਲੇ ਪਾਸੇ ਆਹ ਕਲਸਾ ਵਾਲਾ, ਕਲਸਾ ਵਾਲਾ, ਪਰ ਉਧਰ ਪੁਆਇੰਟ ਰੇਡਰ ਦੇ ਖਾਤੇ ਜੁੜਦਾ ਆਇਆ। ਗੋਪੀ ਦੇ ਨਾਲ ਦਿਲੀ ਪਿਆਰ ਹੈ, ਵਾਹਿਗੁਰੂ ਮਿਹਰ ਕਰੇ, ਜਲਦ ਗਰਾਊਂਡਾਂ ਦੇ ਵਿੱਚ ਸਾਡਾ ਭਰਾ ਵਾਪਸੀ ਕਰੇਗਾ। ਆਹ ਕਬੱਡੀ ਸੱਤੇ ਦੀ ਤੇ ਬੋਲ ਲਖਬੀਰ ਦੇ।
ਆਓ ਸੱਤਾ ਮੇਰੇ ਵੀਰੋ, ਆਓ ਸੱਤਾ ਸੱਤਾ ਗਲਾਲੀਪੁਰੀਆ ਤੇ ਦੂਜੇ ਬੰਨੇ ਅਰਸ਼ ਕਹਿੰਦੇ ਭਾਈ ਤਾਰੂ ਸਿੰਘ ਦੇ ਪਿੰਡ ਦਾ ਮੁੰਡਾ ਪੂਲਿਆ ਵਾਲਾ ਅਰਸ਼ ਟਰਾਈਆਂ ਕਰਦਾ ਸੱਤਾ ਪੁਆਇੰਟ ਲੈ।
ਇਹ ਹੋਵੇਗੀ ਗੱਗੂ ਬੂਹੇ ਵਾਲਿਆ, ਗੁਲਜ਼ਾਰੀ ਨਹੀਂ ਆਉਂਦਾ, ਪੰਜ ਸੌ ਦਾ ਨੋਟ ਉੱਡਦਾ ਫਿਰਦਾ ਤਾਬਰਾ ਇਦਾਂ ਨਹੀਂ, ਬੈਂਕ ਬੰਦ ਹੋ ਗਈ ਆ, ਕੱਲ ਨੂੰ ਆਉਣਾ ਪੈਣਾ। ਮਾਰੋ ਤਾੜੀਆਂ ਗੁਲਜ਼ਾਰੀ ਦੇ ਵਾਸਤੇ, ਪੰਜ ਸੌ ਕੋਈ ਦਾ ਕਰ ਦਿਓ। ਜੋਧਿਆ ਜੇ ਜੱਫਾ ਲਾਉਣਾ ਤੇ ਇਹਨੂੰ ਲਾ, ਉਹ ਸਵਾਦ ਆਵੇਗਾ। ਇਸ ਗੁਰਨਾਮ ਜੇ ਜੱਫਾ ਲਾਉਣਾ ਇਹਨੂੰ ਲਾ, ਦੁੱਲਿਆ ਜੇ ਜੱਫਾ ਲਾਉਣਾ ਇਹਨੂੰ ਲਾ। ਇਹ ਭਲਵਾਨੀ ਵੀ ਕੀਤੀ ਹੈ ਔਰ ਕਬੱਡੀ ਦਾ ਵੱਡਾ ਮੱਲ ਵੀ ਬਣ ਗਿਆ। ਇਹ ਜੋਧਾ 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 ਜੋਧਾ, ਇਹ ਬੱਲੇ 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 ਬੱਲੇ, ਉਹ ਸਵਾਦ ਕਬੱਡੀ ਦਾ, ਉਹ ਸਵਾਦ ਕਬੱਡੀ ਦਾ। ਬਾਜੀ ਵਾਲਿਓ ਸਵਾਦ ਆਉਂਦਾ।
ਉਧਰ ਧੰਨਵਾਦ ਹੈ ਬਾਬਾ ਅਮਰਜੀਤ ਸਿੰਘ ਜੀ ਉਹਨਾਂ ਦਾ, ਬਲਕਾਰ ਹੁਣੀ, ਬਲਜੀਤ ਹੁਣੀ, ਨਿਰਮਲ ਸਿੰਘ ਉਹਨਾਂ ਦਾ ਧੰਨਵਾਦ ਹੈ ਮੇਰੇ ਵੀਰੋ, ਰਣਜੀਤ ਵੀਰ ਦਾ ਧੰਨਵਾਦ। ਆਹ ਦੇਖਾਂਗੇ ਸਾਹਮਣੇ ਓਏ ਕਬੱਡੀ ਖੇਡ ਮੈਦਾਨ ਦੇ ਵਿੱਚ ਆ ਜੱਗਾ ਹੈ ਦਿਆਲਪੁਰੇ ਪਿੰਡ ਵਾਲਾ, ਆਹ ਕਬੱਡੀ ਪਾਉਣ ਲਈ ਵਧਿਆ ਹੋਇਆ। ਭੈਣੀ ਪਿੰਡ ਹੈ ਕਹਿੰਦੇ ਹਰਪਾਲ ਦਾ, ਆਹ ਭੈਣੀ ਵਾਲਾ ਹਰਪਾਲ ਤੇ ਜੱਗਾ ਦਿਆਲਪੁਰੀਆ, ਇਹ ਮੁੰਡੇ ਗਵਾਂਢ ਪਿੰਡਾਂ ਦੇ ਅੱਜ ਜਮਸਤਪੁਰੇ ਪਿੰਡ ਦੇ ਮੇਰੇ ਵੀਰੋ। ਮੁੰਡਾ ਆਇਆ ਤੇ ਮੁੰਡਾ ਆਉ ਗਿਆ।
ਦੁੱਲਾ ਆ ਗਿਆ, ਦੁੱਲਾ ਆ ਗਿਆ। ਗੱਗੋ ਬੂਹਾ ਪਿੰਡ ਹੈ, ਬਾਬਾ ਵੀਰ ਸਿੰਘ ਜੀ ਦੀ ਜਨਮ ਭੂਮੀ ਹੈ, ਸ਼੍ਰੀ ਹਰਗੋਬਿੰਦ ਪਾਤਸ਼ਾਹ ਜੀ ਚਰਨ ਛੋਹ ਪ੍ਰਾਪਤ ਧਰਤੀ ਦਾ। ਔਰ ਦੁੱਲਾ ਕਬੱਡੀ ਪਾਉਣ ਦੇ ਲਈ ਵਧੀਆ ਆਇਆ, ਜੋਧੇ ਨੇ ਬੱਲੇ ਬੱਲੇ ਕਰਵਾਈ ਹੈ। ਦੁੱਲਿਆ ਹੈ ਰਾਦਾ, ਦੁੱਲਾ ਦੁੱਲੇ ਨਾਲ ਟੱਕਰੇ, ਉਹ ਸਵਾਦ ਵੱਖਰਾ ਹੀ ਆਊਗਾ। ਪਰ ਇਧਰਲੇ ਪਾਸੇ ਉਹ ਖਡੂਰ ਸਾਹਿਬੀ ਅਮੂਰ, ਪਰ ਪਾਈ ਟਰੈਕਟਰ ਦਾ ਨਵਾਂ
ਬਣਾ ਲਈ ਸਖਤ ਲੋਹੇ ਤੋਂ ਬੋਡੀ, ਸਿੰਘਪੁਰੀਆ ਰਾਣਿਆ ਓਏ, ਇਸ਼ਕ ਵਿੱਚ ਗੁੱਟ ਮਾਵਾਂ ਦੇ ਪੁੱਤ ਖੇਡਦੇ ਕੌਡੀ। ਆਹ ਦੇਖਾਂਗੇ ਸਾਹਮਣੇ ਉਹ ਬੱਲੇ ਬੱਲੇ ਕੌਣ ਕਰਵਾਵੇਗਾ। ਇਹ ਕਹਿੰਦੇ ਨਿਸ਼ਾਨ ਮਾਮੇ ਦੇ ਪਿੰਡ ਦਾ ਜੀਤ ਹੈ ਮੇਰੇ ਵੀਰੋ, ਗੱਗੋ ਬੋਹੇ ਪਿੰਡ ਵਾਲਾ ਟਰਾਈਆਂ ਕਰਦਾ। ਆਹ ਕਹਿੰਦੇ ਮਾਝੇ ਦਾ ਟਾਈਗਰ ਹੈ, ਲੈ ਵੀ ਤਾਬਿਆਂ ਤੋਂ ਬਾਹਲਾ ਕਰਮ ਵਾਲਾ ਹੈ ਬਲਦੇਵ ਸਿੰਘ, ਬਾਹਲਾ ਕਰਮ ਵਾਲਾ। ਅੱਜ ਬਾਪ ਤੇ ਪੁੱਤਰ ਕਬੱਡੀ ਖੇਡਣ ਦੇ ਲਈ ਆਏ ਹੋਏ ਹੈ।
ਬਾਬੇ ਦੇ ਵਾਸਤੇ ਮਾਰੋ ਜ਼ੋਰਦਾਰ ਤਾੜੀਆਂ। ਲੰਮੀ ਉਮਰ ਦਾ, ਲੰਮੀ ਪਾਰੀ ਦਾ ਘੋੜਾ ਸੁਰ ਸਿੰਘੀਆ ਪ੍ਰਤਾਪ, ਔਰ ਸੁਰ ਸਿੰਘੀਆ ਪ੍ਰਤਾਪ ਇੱਕ ਟਾਪ ਦੇ ਪੈਰ ਦਾ ਵਾਧਾ ਕਰ ਗਿਆ ਹੈ। ਪਹਿਲਾਂ ਕੈਨੇਡਾ ਖੇਡਿਆ, ਫਿਰ ਇੰਗਲੈਂਡ ਖੇਡਿਆ। ਇਧਰਲੇ ਪਾਸੇ ਜੀਤ ਹੈ ਰਾਦਾ। ਲਖਬੀਰ ਚੱਕ ਬੈਗ ਤੇ ਕਰ ਸਿਫਤ।
ਆਓ ਦੇਖਾਂਗੇ ਸਾਹਮਣੇ ਉਹ ਬਾਕੀਪੁਰੀਆ, ਉਹ ਬਾਕੀਪੁਰੀਆ, ਫੜਨਾ ਕੋਈ ਮਜ਼ਾਕ ਥੋੜੀ ਐ। ਉਹ ਬਾਕੀਪੁਰੀਆ ਪੁਆਇੰਟ ਲੈ ਕੇ ਵਾਪਸ ਹੋਇਆ। ਉਹ ਨਾਲੇ ਬਾਕੀਪੁਰੀਏ ਦੀਆਂ ਰੇਡਾਂ ਵਧੀਆ ਲੱਗਦੀਆਂ ਤੇ ਤਾੜੀਆਂ ਜ਼ੋਰਦਾਰ ਮਾਰ ਕੇ ਦੱਸਿਆ ਮੇਰੇ ਵੀਰੋ। ਆ ਕਹਿੰਦੇ ਚੱਠੂ ਪਰਿਵਾਰ ਦਾ ਇਹ ਮੰਨਾ ਹੈ, ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਚਾਰ ਤੇ ਚਾਰ ਦੇ ਚਾਰੇ ਤਿਆਰ ਬਰ ਤਿਆਰ ਨੇ। ਆ ਕਹਿੰਦੇ ਸਰਪੰਚਾਂ ਦਾ ਮੁੰਡਾ ਮੇਰੇ ਵੀਰੋ, ਇਹ ਕਹਿੰਦੇ ਮੇਰੇ ਵੀਰੋ ਸੱਤੇ ਦੇ ਪਿੰਡ ਦਾ, ਇਹ ਕਹਿੰਦੇ ਦੁੱਲਾ ਹੈ ਮੇਰੇ ਵੀਰੋ। ਆਹ ਦੁੱਲਾ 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 ਕਮਲ ਕਫੀ ਦੇ ਇਸੇ ਜੁੜਦਾ ਹੋਇਆ ਹੈ। ਉਧਰ ਸਾਡੇ ਰਾਜੇ ਦਾ ਧੰਨਵਾਦ ਹੈ, ਰਣਜੀਤ ਉਹਨਾਂ ਦਾ ਧੰਨਵਾਦ, ਬਹੁਤ ਵੱਡੇ ਪਿਆਰ ਦਿੱਤੇ ਆ, ਦਿਲੋਂ ਸਤਿਕਾਰ ਹੈ।
ਰੈਫਰੀ ਪੁਆਇੰਟ ਲਿਖਦੇ ਹੋਏ।
ਵੀਰ ਜੀ ਗੁਲਜ਼ਾਰੀ ਆ ਗਿਆ, ਗੁਲਜ਼ਾਰੀ ਆ ਗਿਆ ਅੱਜ ਦੇ ਮੇਲੇ ਤੇ, ਗੁਲਜ਼ਾਰੀ ਆਇਆ ਹੋਇਆ ਹੈ, ਗੁਲਜ਼ਾਰੀ ਆ ਗਿਆ। ਉਹ ਗੁਲਜ਼ਾਰੀ ਗੁਲਜ਼ਾਰੀ ਤੇ ਦੂਜੇ ਬੰਨੇ, ਉਹ ਬੱਲੇ ਬੱਲੇ ਬੱਲੇ, ਇੱਕੋ ਜਿਹੇ ਸਰੀਰ, ਇੱਕੋ ਜਿਹੀਆਂ ਉਮਰਾਂ। ਇਹ ਮੁੰਡਾ ਖੇਡੀ ਯੂਰਪ ਦੇ ਖੇਡ ਮੈਦਾਨਾਂ ਵਿੱਚ ਉਹ ਧੱਕੀ ਆਉਂਦਾ ਜਿੱਦਾਂ ਬਈਆ ਕਹਿੰਦੇ ਮੇਰੇ ਵੀਰੋ ਮਰੂਤਾਂ ਵਾਲੀ ਰੇ। ਗੋਪੀ ਕਹਿੰਦਾ ਸਾਡੇ ਵਾਲਾ ਤਗੜਾ ਹੀ ਵਾਲਾ ਮੇਰਾ ਪ੍ਰਮਾਤਮਾ ਦੀ ਇਹ ਮੁੰਡਿਆਂ ਨੂੰ ਤੱਤੀ ਵਾਹ ਨਾ ਲੱਗੇ। ਸਾਡੀ ਖੇਡ ਕਬੱਡੀ ਦੇ ਅਣਮੁੱਲੇ ਹੀਰਿਆਂ ਨੂੰ ਆਹ ਕੌਡੀਆਂ ਪੈਂਦੀਆਂ। ਕਰਨ ਵਰਪਾਲ ਪਿੰਡ ਵਾਲਾ ਏ।
ਸਾਡਾ ਕਬੱਡੀ ਪਾ ਰਿਹਾ ਹੈ। ਬਾਜੀ ਵਾਲਿਓ, ਜੇ ਕਰਾ ਮੁੰਡੇ ਦਾ ਸਰੀਰ ਵਧੀਆ ਲੱਗਦਾ, ਇਹ ਘਰ ਤਾੜੀ ਮਾਰ ਕੇ ਦੱਸੋ ਜੱਗੇ ਦੇ ਵਾਸਤੇ। ਇਹ ਲਾਈ ਹੋਈ ਮਿਹਨਤ ਹੈ। ਉਧਰ ਤਾਪੇ ਦਾ ਪੁੱਤਰ ਅਰਮਾਨ ਕੋਸ਼ਿਸ਼ ਕਰਦਾ, ਪਰ ਪੁਆਇੰਟ ਰੇਡਰ ਦੇ ਖਾਤੇ ਜੁੜਦਾ ਆਇਆ। ਜੰਗੀ ਜਿਹੜਾ ਚੰਗਾ ਹੋਵੇ, ਬਾਬੇ ਦੀ ਮਿਹਰ ਨਾਲ ਸਾਰੇ ਹੀ ਤਗੜੇ ਐ, ਸਾਰੇ ਹੀ ਚੰਗੇ ਐ, ਪਰ ਜੰਗੀ ਜਹਾਜ਼ ਤੇ ਪੁਆਇੰਟ ਵਿੱਕੀ ਲੰਮਾ ਕੀ ਇਸ਼ਾਰਾ ਕਰੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਮੁੰਡੇ ਤੋਂ ਵੀ ਬੜੀਆਂ ਆਸਾਂ ਨੇ। ਉਹ ਹੁਸਨ ਕਬੱਡੀ ਪਾ ਰਿਹਾ, ਪਰ ਇੱਧਰ ਤਾਪੇ ਦਾ ਪੁੱਤਰ ਅਰਮਾਨ, ਅਰਮਾਨ ਟੱਕਰ ਹੁਸਨ ਦੇ ਨਾਲ। ਇਹ ਦੋ ਵੱਲ ਭਿੜ, ਬੱਲੇ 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 ਬੱਲੇ, ਭਾਉ ਮੁੰਡੇ ਆ। ਮੇਰਾ ਢੀਲਾ ਮੇਰੇ ਹਿਸਾਬ ਦੇ ਨਾਲ ਪਹਿਲਾ ਸਨਮਾਨ ਸੀਗਾ ਉਧਰ ਹੀ ਦੇ ਨਾਲ। ਮੁਬਾਰਕਬਾਦ ਹੈ ਛੋਟੇ ਵੀਰ ਨੂੰ। ਆ ਬਾਕੀਪੁਰੀਆ ਤਿਆਰ ਹੈ ਗੁਰਦਾਸ ਕਬੱਡੀ ਪਾਉਣ ਦੇ ਵਾਸਤੇ। ਲੋਕਾਂ ਨੇ ਕਹਿਣਾ, ਕਈਆਂ ਨੇ ਕਹਿਣਾ ਚੱਪਲਾਂ ਪਾ ਕੇ ਆ ਗਿਆ। ਇੱਕ ਵਾਰ ਦੱਸਿਆ ਕਿ ਮੈਚ ਕੈਂਸਲ ਹੋ ਗਿਆ ਸੀਗਾ ਤੇ ਅਸੀਂ ਸਾਰੀ ਤਿਆਰੀ ਛੱਡ ਕੇ ਆਪਦੇ ਕੰਮ ਧੰਦੇ ਲੱਗੇ, ਕਿਉਂਕਿ ਦਾਣਾ ਪਾਣੀ ਸੀਗਾ ਇਸ ਧਰਤੀ ਦੇ ਉੱਪਰ। ਬਾਬੇ ਦੀ ਮਿਹਰ, ਅੱਜ ਮੇਲੇ ਬਹੁਤ ਹੈ। ਫੋਨ ਵੀ ਲਖਬੀਰ ਨੂੰ ਪਤਾ ਹੈ ਕਿ ਮੇਲਿਆਂ ਦੇ ਵਾਸਤੇ ਬੜੇ ਆਏ, ਪਰ ਲਖਬੀਰ ਨੇ ਕਿਹਾ ਵੀ ਆਪਾਂ ਜਮਸਤਪੁਰੇ ਲਾਉਣਾ ਹੈ ਤੇ ਆਪਾਂ ਕਿਹਾ ਤੇਰੇ ਨਾਲ ਹੈ, ਜਿੱਥੇ ਕਹੇਗਾ ਭਰਾਵਾ ਖੜਦੇ ਆ, ਜ਼ਬਾਨ ਦਿੱਤੀ ਤੇ ਖੜਨਾ ਪਿਆ। ਤੇ ਕਈ ਦੇ ਘਰੇ ਇਹ ਕਹਿ ਦਿੰਦੇ ਸਾਡੇ ਆਪਰੇਸ਼ਨ ਹੋਣ ਲੱਗਾ ਬਾਪੂ ਦਾ, ਤੇ ਮੇਲਾ ਕਦੇ ਲਾ ਰਹੇ ਹੁੰਦੇ ਆ। ਪਰ ਇਧਰ ਦੇ ਪਾਸੇ ਗੁਲਜ਼ਾਰੀ ਤਿਆਰ ਹੈ, ਚੱਕਾਂ ਵਾਲਾ ਚੱਕ ਸਿਕੰਦਰ, ਦੋ ਪਿੰਡਾਂ ਨੂੰ ਮਸ਼ਹੂਰ ਕਰ ਦਿੱਤਾ ਮੁੰਡੇ ਨੇ। ਪਰ ਇੱਧਰ ਭਾਈ ਕਬੱਡੀ ਦੇ ਉੱਪਰ ਚੱਕਾਂ ਵਾਲਾ ਗੁਲਜ਼ਾਰੀ, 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 ਗੁਲਜ਼ਾਰੀ ਯਾਰ ਤੋਂ ਬਜੀ ਪਾਵਰ ਅੱਠ ਮੁੰਡੇ ਆ, ਪਰ ਪੁਆਇੰਟ ਰੇਡਰ ਦਾ। ਲਵ ਕਰ ਸਿਫਤ ਕਰਨ ਆ ਗਿਆ।
ਕਰਨ ਆ ਗਿਆ ਵਰਪਾਲ ਪਿੰਡ ਵਾਲਾ। ਵਰਪਾਲ ਤੁਹਾਡੇ ਤੇ ਮਾਣ ਕਰਦਾ ਹੈ। ਮੁੰਡਾ ਉਸ ਪਿੰਡ ਦਾ ਕਬੱਡੀ ਪਾ ਰਹੇ ਨੇ। ਪੰਜਾਬੀ ਬੋਲਣ ਲਈ ਸਾਰੀ ਪ੍ਰਬੰਧਕੀ ਕਮੇਟੀ ਵੱਲੋਂ ਵੱਡੇ ਪਿਆਰ ਤੇ ਸਤਿਕਾਰ ਆਏ ਆ, ਧੰਨਵਾਦ ਕਰਾਂਗੇ। ਸਾਹਮਣੇ ਰੇਡ ਦੇ ਨਾਲ ਜੁੜਦੇ ਆ ਇਹ ਕਰਨ ਹੈ ਮੇਰੇ ਵੀਰੋ ਵਰਪਾਲ ਪਿੰਡ ਵਾਲਾ, ਇਸ ਸਮੇਂ ਕਬੱਡੀ ਪਾ ਰਿਹਾ, ਪਰ ਇਹ ਸ਼ਹੀਦ ਭਾਈ ਤਾਰੂ ਸਿੰਘ ਜੀ ਦੇ ਪੋਲਾਂ ਦਾ ਪਿੰਡਾਂ ਦਾ ਨੌਜਵਾਨ ਆ। ਇਸ ਸਮੇਂ ਅਰਸ਼ ਟਰਾਈ ਕਰਦਾ, ਪਰ ਨੰਬਰ ਕਰਨ ਵਰਪਾਲ ਪਿੰਡ ਵਾਲਾ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਆਹ ਰੇਡ ਆ, ਇਹਨੂੰ ਦੁਨੀਆ ਜੱਗਾ ਜੱਗਾ ਆਖਦੀ ਹੈ, ਪਰ ਕੋਈ ਛੋਟਾ ਮੱਖਣ ਸੰਧੂ ਆਖਦਾ ਹੈ। ਪਰ ਇਹ ਮੱਖਣ ਸੰਧੂ ਨੂੰ ਮੇਰੇ ਵੀਰੋ ਆਪਣਾ ਉਸਤਾਦ ਮੰਨਦਾ ਹੈ ਕਿ ਸੰਧੂ ਪ੍ਰਧਾਨ ਖੜੇ ਸਾਰੇ ਮੈਂਬਰ ਅਤੇ ਕਮੇਟੀ, ਜੇ ਰੌਲਾ ਪੈ ਜਾਵੇ ਫਿਰ ਕਰਨ ਫੈਸਲੇ ਛੇਤੀ, ਕਹੇ ਮੱਖਣ ਬਰਾੜਾ ਦਾ ਛੱਡ ਦੋ ਨਸ਼ੇ ਵਾਸਤੇ ਪਾ ਕੇ ਸਿੰਘ ਫਸ ਗਏ ਕੁੰਡੀਆਂ ਦੇ ਤੇ ਮਿੱਤਰਾ ਬਹਿ ਜਾ ਗੋਡੀ ਲਾ ਕੇ। ਸਾਹਮਣੇ ਜੱਗਾ ਇੱਕ ਟੌਪ ਦਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਚੱਠੂ ਪਰਿਵਾਰ ਦਾ ਮੰਨਾ ਆ ਗਿਆ ਤੇ
ਮੁੰਡਾ ਆ ਗਿਆ ਕਬੱਡੀ ਪਾਉਣ ਦੇ ਵਾਸਤੇ। ਪੂਲਿਆਂ ਵਾਲਿਆਂ ਦੇ ਪਿੰਡੇ ਨੂੰ ਮਿੱਟੀ ਨਹੀਂ ਲੱਗੀ। Jarmastpur ਵਾਲਿਆਂ ਦਾ ਵੱਡਾ ਮੇਲਾ ਚੱਲਦਾ ਹੈ, ਪਰ ਪੁਆਇੰਟ ਰੇਡਰ ਦੇ ਖਾਤੇ ਜੁੜਦਾ ਆਇਆ। ਇਧਰ ਦੇ ਪਾਸੇ ਨਵਾਂ ਮੁੰਡਾ ਹਸਨ ਤਿਆਰ ਹੈ। ਸਿੰਘਪੁਰ ਦੀ ਧਰਤੀ ਹੈ, ਮਾਣ ਜਾਂਦਾ ਸ਼ਹੀਦਾਂ ਦੀ ਧਰਤੀ ਨੂੰ। ਆਹ ਕਬੱਡੀ ਪਾਉਣ ਦੇ ਵਾਸਤੇ ਹਸਨ ਤਿਆਰ ਹੈ। ਭੈਣੀ ਵਾਲਿਆ, ਅਰਖਾ ਚੱਕ ਮੁੰਡੇ 'ਚ ਕਿੰਨਾ ਕੁ ਕਰੰਟ ਹੈ। ਜੀਤ ਖਾਕਾ ਖੱਖ ਦੋ ਹੱਥ ਕਰਖਾ ਮੁੰਡੇ ਦੇ ਨਾਲ। ਆਓ ਪੈਂਦੀ ਕਬੱਡੀ ਇੱਧਰ ਹਰਪਾਲ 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 ਹਰਪਾਲ, ਏ ਬੱਲੇ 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 ਬੱਲੇ, ਆਓ ਥਾੜ ਥਾੜ ਪੈਂਦੀ ਹੈ, ਪਰ ਮਾਰੋ ਤਾੜੀਆਂ ਨਵੇਂ ਮੁੰਡੇ ਦੇ ਵਾਸਤੇ। ਆਓ ਸਵਾਦ ਲਿਆ ਦਿੱਤਾ ਵਾ ਉਸ ਨੇ ਬਾਬੇ ਦੀ। ਉਹ ਵੀ ਬਹੁਤ ਵੱਡਾ ਲੱਗਣ ਜਾ ਰਿਹਾ ਹੈ। ਇੱਕ ਦਿਨ ਦੇ ਵਿੱਚ ਦਸ ਤੋਂ ਵੀਹ ਵੀਹ ਮੇਲੇ ਹੁੰਦੇ ਆ, ਦਸ ਤੋਂ ਵੀਹ ਵੀਹ ਮੇਲੇ ਹੁੰਦੇ ਆ। ਮਾਝੇ ਵਾਲੇ ਇਸ ਸਾਲ ਸੀਜ਼ਨ ਬੜਾ ਵੱਡਾ ਲੱਗਣਾ ਹੈ। ਇਹ ਤਾਬਾ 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 ਤਾਬਾ, ਇਹ ਬੱਲੇ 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 ਬੱਲੇ, ਆ ਕੀ ਬਣ ਗਿਆ, ਆ ਕੀ ਬਣ ਗਿਆ, ਆ ਕੀ ਬਣ ਗਿਆ, ਆ ਕੀ ਬਣ ਗਿਆ? ਏ ਘੜੀ ਦੀਆਂ ਸੂਈਆਂ ਟੱਕ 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 ਟੱਕ, ਮਾਰੋ ਤਾੜੀਆਂ ਮਾਝੇ ਵਾਲਿਓ।
ਜੱਫਾ ਲਾ ਕੇ ਮੇਰੇ ਵੀਰੋ ਸਿਰਾ ਕਰਾਤਾ। ਇੱਕ ਤਾੜੀਆਂ ਜਾਲੇ ਵਾਲੇ ਯੋਧੇ ਲਈ ਲਾ ਦਿਓ ਮੇਰੇ ਵੀਰੋ। ਤਾਂਬੇ ਨੂੰ ਇਸ ਸਮੇਂ ਟੌਪ ਦਾ ਜੱਫਾ ਲਾ ਕੇ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਵਾ ਦਿੱਤੀ ਹੈ। ਸਾਹਮਣੇ ਰੇਡ ਆ, ਮੁੰਡਾ ਤੁਹਾਡੇ ਗੁਆਂਢ ਪਿੰਡ ਦਾ ਇਸ ਸਮੇਂ ਗੁਰਦਾਸ ਮੇਰੇ ਵੀਰੋ ਪਾ ਰਿਹਾ, ਪਰ ਇਹ ਜੀਤ ਹੈ ਮੇਰੇ ਵੀਰੋ ਜਿਹੜਾ ਇਸ ਸਮੇਂ ਡੱਕਣ ਦੀ ਗੱਲ ਕਰਦਾ ਤੇ ਨੰਬਰ ਗੁਰਦਾਸ ਆ ਆਪਣੀ ਟੀਮ ਦੇ ਹਿੱਸੇ ਜੋੜ ਗਿਆ। A to Z workshop ਵਾਲਾ ਕਰਨ ਆਸਟ੍ਰੇਲੀਆ ਵਾਲਾ ਆ ਮੁੰਡੇ ਦਾ ਮੇਰੇ ਵੀਰੋ ਯਾਰ ਹੈ ਚੀਲਾ। ਸਮੇਂ ਗੁਰਸੇਵਕ ਕਬੱਡੀ ਪਾ ਰਿਹਾ। ਇਹ ਗਲਾਲੀਪੁਰੀਆ ਫੜ ਤਿਆਰੀ, ਦੁਨੀਆ ਤੇਰੇ ਜੱਫੇ ਦੇਖਣਾ ਚਾਹੁੰਦੀ ਹੈ। ਜਾਂ ਕਹਦੇ ਮੋਰ ਨੂੰ ਜਾਂ ਕਹਦੇ ਅਰਸ਼ ਨੂੰ ਕੀ ਜੱਫਾ ਲਾਉਣਾ ਪੈਣਾ ਹੈ। ਪਰ ਗਲਾਲੀਪੁਰੀਆ ਦੁੱਲਾ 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 ਦੁੱਲਾ, ਹੇ ਟੱਕਰ ਹੇ ਟੱਕਰ, ਪਰ ਨੰਬਰ ਉਹ ਗੁਰਸੇਵਕ ਚੀਲਾ ਸੁਰ ਸਿੰਘ ਵਾਲਾ ਆਪਣੀ ਟੀਮ ਦੇ।
ਜਾਰੀ ਚੱਕ ਸਿਕੰਦਰ, ਮੈਂ ਪਹਿਲਾਂ ਦੱਸਿਆ ਕਿ ਆਹ ਮੁੰਡੇ ਨੇ ਦੋ ਪਿੰਡ ਮਸ਼ਹੂਰ ਕਰ ਦਿੱਤੇ ਐ। ਆਹ ਨਿਸ਼ਾਨ ਸਰਪੰਚ ਦੇ ਪਿੰਡਾਂ ਦਾ ਕਬੱਡੀ ਪਾਉਣ ਦੇ ਲਈ ਵਧਿਆ ਆਇਆ ਚੱਕਾ ਵਾਲਾ ਗੁਲਜਾਰੀ, ਜਿਹਦੀ ਗੋਪੀ ਦੇ ਨਾਲ ਆ ਯਾਰੀ ਪਈ ਹੋਈ ਕਬੱਡੀ ਚਾਰਾਂ ਦੇ ਉੱਪਰ। ਏ tower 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 tower, ਪਰ ਗੁਲਜਾਰੀ ਇੱਕ ਟੌਪ ਦੀ ਪੈਂਟ ਦਾ ਵਾਅਦਾ ਕਰਦਾ ਆ। ਦੋਲਾ ਤਿਆਰ ਹੈ, ਆਹ ਕਰ ਸਿਫਤ ਮੁੰਡੇ ਦੀ।
ਸਾਹਮਣੇ ਦੁੱਲਾ ਹੈ ਗੱਗੂ ਬੂਹੇ ਪਿੰਡ ਵਾਲਾ। ਇਹ ਮੁੰਡਾ ਚੜ੍ਹਦੀ ਵਰੇਸ ਦਾ ਖਿਡਾਰੀ ਹੈ ਮੇਰੇ ਵੀਰੋ। ਇਹ ਮੁੰਡੇ ਨੂੰ ਮੈਂ ਪਹਿਲੇ ਦਿਨੋਂ ਜਦੋਂ ਕਬੱਡੀ ਸ਼ੁਰੂ ਕੀਤੀ ਉਦੋਂ ਦਾ ਖੇਡਦਾ ਦੇਖ ਰਿਹਾ। ਉਦੋਂ ਮੈਂ ਕਮੈਂਟਰੀ ਦੀ ਸ਼ੁਰੂਆਤ ਕੀਤੀ, ਪਰ ਉਦੋਂ ਦਾ ਕਬੱਡੀ ਖੇਡਣ ਲੱਗਾ। ਪਰ ਸਾਹਮਣੇ ਅਰਸ਼, ਇਹ ਗਵਾਂਢ ਪਿੰਡਾਂ ਦੇ ਮੁੰਡੇ ਭਿੜ ਪਏ, ਹੁੰਦੀ ਹੋਈ ਬੱਲੇ ਬੱਲੇ, ਪਰ ਉਹ ਸਾਹਮਣੇ ਦੁੱਲਾ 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 ਭੱਜ ਗਿਆ, ਦੁੱਲਾ ਭੱਜ ਗਿਆ ਮੇਰੇ ਵੀਰੋ। ਟੌਪ ਦਾ ਨੰਬਰ ਆਪੀ ਦਾ ਮਾਨ ਹੈ ਸਰਪੰਚ ਸਾਹਿਬ। ਸਾਹਮਣੇ ਜੱਗਾ ਦਿਆਲਪੁਰੇ ਵਾਲਾ ਕਬੱਡੀ ਪਾ ਰਿਹਾ ਹੈ। ਇਹ ਚੱਬਾ ਸਾਹਿਬ ਚੱਕਿਓ ਮੈਕ ਤੇ ਮੁੰਡੇ ਦੀ ਕਰਿਓ ਸਿਫਤ।
ਆ ਕਬੱਡੀ ਪਾਉਣ ਦੇ ਵਾਸਤੇ ਦਿਆਲਪੁਰੀਆ ਜੱਗਾ ਤਿਆਰ ਹੈ। ਮੁੰਡਾ ਨਵਾਂ ਕਬੱਡੀਆਂ ਸਵਾਦ ਲਿਆ ਦਿੰਦਾ ਹੈ। ਜਦ ਵੀ ਪਾਉਂਦਾ ਪਰ ਦੋ ਇਹ ਜੀਤ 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 ਜੀਤ, ਉਹ ਕਰਦਾ ਕਮਾਲ। ਉਹ ਅਠਾਈ ਨੂੰ ਮਲੇਸ਼ੀਆ ਦਾ ਉਹ ਵੱਡਾ ਕੱਪ ਹੋਣਾ ਹੈ। ਨਿਸ਼ਾਨ ਸਾਡਾ ਭਰਾ ਉਹ ਖੁੱਲੇ ਸੱਦੇ ਦਿੰਦਾ ਹੈ ਕਿ ਦੁਨੀਆ ਦੇ ਸਟਾਰ ਖੇਡਣਗੇ। ਪਰ ਇਧਰਲੇ ਪਾਸੇ ਇਹ ਗੱਗੋ ਬੂਹੇ ਵਾਲੇ ਵਾਸਤੇ ਮਾਰੋ ਤਾੜੀਆਂ। ਸਵਾਦ ਲਿਆ ਦਿੱਤਾ ਕਬੱਡੀ ਦਾ। ਮੰਨੇ ਦੀ ਕਬੱਡੀ ਲਵ ਕਰੀ ਸਿਫਤ।
ਸਾਹਮਣੇ ਮੰਨਾ ਚੱਠੂ ਪਰਿਵਾਰ ਦਾ ਇਸ ਸਮੇਂ ਕਬੱਡੀ ਪਾ ਰਿਹਾ ਹੈ। ਇਹ ਨਵੇਂ ਪਿੰਡ ਦਾ, ਇਹ ਮਨਜੀਤ ਦੇ ਪਿੰਡਾਂ ਦਾ, ਕੁਲਵੀਰ ਕੋਚ ਦੇ ਪਿੰਡਾਂ ਦਾ ਨੌਜਵਾਨ ਇਸ ਸਮੇਂ ਕਬੱਡੀ ਪਾ ਰਿਹਾ, ਪਰ ਮੋਰ ਮੋਰ ਇਸ ਸਮੇਂ ਡੱਕਣ ਦੀ ਕੋਸ਼ਿਸ਼ ਉਹਨਾਂ ਦਾ ਪੰਜਾਬੀ ਬੋਲ ਵਾਲੀ ਵੱਡੇ ਪਿਆਰ ਆਇਆ ਤੇ ਨਾਲ ਬੇਨਤੀ ਵੀ ਹੈ ਕਿ ਗੁਰਦਾਸ ਦੀਆਂ ਤਿੰਨ ਕਬੱਡੀਆਂ ਚੱਬਾ ਸਾਹਿਬ ਪੰਜ ਸੌ ਦੀਆਂ ਪੈਣਗੀਆਂ। ਗੁਰਦਾਸ ਦੀਆਂ ਤਿੰਨ ਕਬੱਡੀਆਂ ਪੰਜ ਸੌ ਦੀਆਂ ਪੈਣਗੀਆਂ, ਪਰ ਸਾਹਮਣੇ ਸਿੰਘਪੁਰੇ ਦਾ ਹਸਨਾ ਕੋਠੇ ਜਿੱਡਾ ਮਾਲਾ ਕਬੱਡੀ ਪਾ ਕੇ ਵਾਪਸ।
ਕਬੱਡੀ ਭਾਰੇ ਇੱਕ ਬੜੀ ਵਧੀਆ ਚੀਜ਼ ਲੱਗੀ ਮੇਰੇ ਇਸ ਨਗਰ ਦੀ ਵੀ ਕਿਸੇ ਵੀਰ ਨੇ ਆ ਕੇ ਇਹ ਨਹੀਂ ਕਿਹਾ ਵੀ ਸਾਡਾ ਨਾਮ ਬੋਲਣਾ ਜਾਂ ਸਾਡਾ ਬੋਲਣਾ ਹੈ। ਸਾਰਿਆਂ ਨੇ ਪ੍ਰਬੰਧਕ ਕਮੇਟੀ ਜਾਂ ਸਮੁੱਚੀ ਪੰਚਾਇਤ ਦਾ ਦੱਸਿਆ ਹੈ, ਇਹ ਨਗਰ ਦਾ ਬਹੁਤ ਵੱਡਾ ਧੰਨਵਾਦ ਹੈ। ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਿਓ ਇਸ ਚੀਜ਼ ਦੇ ਵਾਸਤੇ ਕਿ ਕਿਸੇ ਵੀਰ ਨੇ ਆਪਣਾ ਨਾਮ ਲਾਉਣ ਦੀ ਸਿਫਾਰਿਸ਼ ਨਹੀਂ ਕੀਤੀ। ਪਰ ਇਧਰਲੇ ਪਾਸੇ ਕਰਨ ਕਰਨ ਆਹ ਕਰਨ ਇੱਕ ਟਾਪ ਦੇ ਪੈਣ ਦਾ ਵਾਅਦਾ ਕਰਦਾ ਹੈ। ਇਹ ਮੁੰਡਾ ਨਵਾਂ ਹੈ, ਟਾਪ ਤੇ ਚੱਲਦਾ ਹੈ ਤੇ ਮਾਝੇ ਦੇ ਬੜੇ ਮੱਲ ਆਹ ਮਲੇਸ਼ੀਆ ਖੇਡਣ ਜਾ ਰਿਹਾ ਹੈ ਤੇ ਅਠਾਈ ਨੂੰ ਵੱਡਾ ਕੱਪ ਮਲੇਸ਼ੀਆ ਦੇ ਵਿੱਚ ਆਹ ਨਿਸ਼ਾਨ ਨੂੰ ਸੱਦੇ ਦਿੰਦੇ ਆ ਕਿ ਮਾਝੇ ਦੇ ਵੱਡੇ ਮੱਲ ਮਲੇਸ਼ੀਆ ਦੀ ਧਰਤੀ ਤੇ ਆਹ ਅਠਾਈ ਨੂੰ ਵੱਡਾ ਕੱਪ ਖੇਡਣ ਆ ਰਹੇ ਆ। ਆਹ ਪੈਂਦੀ ਕਬੱਡੀ ਮੰਨੇ ਦੀ ਤੇ ਲਵ ਕਰ ਸਿਫਤ।
ਮੰਨਾ ਇਸ ਸਮੇਂ ਚੱਠੂ ਪਰਿਵਾਰ ਦਾ ਕਬੱਡੀ ਪਾ ਰਿਹਾ ਹੈ। ਧੰਨ ਧੰਨ ਬਾਬਾ ਮੌਲਾ ਬਖਸ਼ ਜੀ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਪੰਜਾਬੀ ਬੋਲਾਂ ਲਈ ਫੇਰ ਵੱਡਾ ਪਿਆਰ ਆਇਆ। ਮੈਂ ਧੰਨਵਾਦ ਕਰਦਾ ਬਾਬਾ ਜੀ, ਤੁਸੀਂ ਬਹੁਤ ਵੱਡਾ ਵੱਡੀ ਪਾ ਰਿਹਾ ਹੈ। ਹੁਣ ਦੇਖਣਾ ਚਾਰ ਜਾਫੀਆਂ ਚੋਂ ਟਾਵਰ ਦੀ ਹਿੱਕ ਦੇ ਉੱਪਰ ਮੇਰੇ ਵੀਰੋ ਮੰਜਾ ਡਹਿੰਦਾ, ਚੱਕੀ ਦੇ ਪੁੜ ਵਰਗੀ ਛਾਤੀ ਹੈ ਤੇ ਚੱਕੀ ਦੇ ਪੁੜ ਵਰਗੀ ਛਾਤੀ ਤੇ ਜਿਗਰੇ ਗਾਡਰ ਨੇ ਕਿ ਝੂਲ ਝੂਲ ਕੇ ਹੰਦਿਆਂ ਨੂੰ ਟੱਚ ਕਰਦੇ ਬਾਰਡਰ ਨੇ ਕਿ ਸੀ ਬਲਵਿੰਦਰ ਫਿੱਡਾ ਕੋੜਾ ਲੰਮੀ ਪਾਰੀ ਦਾ ਤੇ ਨਾਲ ਠਰਮੇ ਖੇਡੇ ਕਾਕਾ ਕਾਰੀ ਸਾਰੀ ਦਾ ਤੇ ਲੱਖਾਂ ਦੀ ਗੱਲ ਕਰਦਾ ਲੱਖਾਂ ਗਾਜੀਪੁਰ ਦਾ ਜੀ ਤੇ ਖਾਲੀ ਹੱਥ ਗਰਲਾਲ ਘਨੌਰਨਾ ਪਿੱਛੇ ਮੁੜਦਾ
ਪਿੱਛੇ ਮੁੜਦਾ ਜੀ। ਇੱਧਰ ਲਖਵੀਰ ਬਾਸਰਕ ਮੇਰਾ ਛੋਟਾ ਵੀਰ ਹੈ। ਲੈ ਵੀ ਲਖਵੀਰ, ਫਿਰ ਤੋਂ ਮੁਬਾਰਕਬਾਦ ਹੈ ਕਿ ਤੀਹ ਜੂਨ ਨੂੰ ਅੱਠ ਲੱਖ ਵਾਲੀ ਵੱਡੀ ਗੱਡੀ ਦੇ ਨਾਲ ਲਖਵੀਰ ਨੂੰ ਸਨਮਾਨ ਕੀਤਾ ਜਾਣਾ। ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ। ਅੱਠ ਲੱਖ ਦੀ ਕੀਮਤ ਦੀ ਇਹ ਵੱਡੀ ਗੱਡੀ ਸਾਡੀ ਮਾਂ ਖੇਡ ਲਵ ਦੇ।
ਸਾਹਮਣੇ ਚੱਠੂ ਪਰਿਵਾਰ ਦਾ ਮੰਨਾ ਪਾ ਰਿਹਾ। ਗੁਰਦਾਸ ਦੀਆਂ ਤਿੰਨ ਕਬੱਡੀਆਂ ਪ੍ਰਬੰਧਕ ਕਮੇਟੀ ਵੱਲੋਂ ਗਿਆਰਾਂ ਸੌ ਦੀਆਂ ਪੈਣਗੀਆਂ, ਪਰ ਆ ਵੀ ਮੁੰਡਾ ਨਵਾਂ ਜਿਹਾ ਉੱਠਿਆ ਹੈ, ਇਹ ਘਰਿਆਲਾ ਹੈ, ਘਰਿਆਲੇ ਵਾਲਾ ਹੈ। ਸੋ ਤਿੰਨ ਕਬੱਡੀਆਂ ਦੀ ਉੱਪਰ ਪੰਜ ਸੌ ਲੱਗਾ ਸੀ ਚੱਬਾ ਸਾਹਿਬ, ਉਹ ਇੱਕ ਪੈ ਗਈ ਹੈ। ਹੁਣ ਜਿਹੜੀਆਂ ਦੋ ਪੈਣਗੀਆਂ ਉਹਨਾਂ ਦੇ ਉੱਪਰ ਗਿਆਰਾਂ ਸੌ ਲੱਗਾ ਹੈ। ਜਰੂਰ ਤੁਸੀਂ ਵੀ ਧਿਆਨ ਰੱਖਿਓ, ਇਹ ਮੈਂ ਵੀ ਧਿਆਨ ਰੱਖੂੰਗਾ। ਸਾਹਮਣੇ ਜੱਗਾ ਦਿਆਲਪੁਰ ਪਿੰਡ ਵਾਲਾ ਇਸ ਸਮੇਂ ਕਬੱਡੀ ਪਾ ਰਿਹਾ ਹੈ। ਗਿਆਰਾਂ ਸੌ ਦੀਆਂ ਤਿੰਨ ਕਬੱਡੀਆਂ ਗੁਰਦਾਸ ਦੀਆਂ, ਪਰ ਉਹ ਸਾਹਮਣੇ ਟਾਵਰ, ਟਾਵਰ ਇਸ ਸਮੇਂ ਇੱਕ ਇੱਕ ਦੇ ਉੱਪਰ ਮੇਰੇ ਵੀਰੋ ਜੱਫੀਆਂ।
Tower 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 tower, ਇਹ ਬੱਲੇ ਬੱਲੇ ਕਰਾ ਗਿਆ। ਉਹ ਪੈ ਗਈਆਂ ਜੱਫੀਆਂ ਜਿਵੇਂ ਏਅਰਪੋਰਟ ਤੇ ਕੁੜਮਣੀਆਂ ਕੁੜਮਣੀਆਂ ਮਿਲਦੀਆਂ ਹੁਣ। ਮਾਰੋ ਤਾੜੀਆਂ ਕਮਾਲ ਟਾਵਰ ਦੇ ਵਾਸਤੇ। ਵਾਹ ਟਾਵਰਾ, ਸਵਾਦ ਲਿਆ ਦਿੱਤਾ ਹੈ। ਅਗਲੀ ਕਬੱਡੀ ਮੰਨੇ ਦੀ ਤੇ ਬੋਲ ਸਾਡੇ ਭਰਾ ਦੇ।
ਸਾਹਮਣੇ ਮੰਨਾ ਸਮੇਂ ਚੱਠੂ ਪਰਿਵਾਰ ਦਾ ਕਬੱਡੀ ਭਾਰਿਆ ਕੇਵਲ ਭਲਵਾਨ ਜੀ Jarmastpur ਵਾਲੇ ਸਾਡੀ ਜ਼ਿੰਦਗੀ ਦਾ ਵੱਡਾ ਮਾਣ ਨੇ। ਯੋਧਿਆ ਫੜ ਤਿਆਰੀ, ਪਹਿਲਾਂ ਟਾਪ ਟਾਪ ਦੇ ਜੱਫੇ ਲਾਏ ਐ, ਪਰ ਇਹ ਪੂਲੇ ਵਾਲਾ ਅਰਸ਼ ਮੇਰੇ ਵੀਰੋ ਜਿਹੜਾ ਸਮੇਂ ਤੇ ਉਹ ਮਾਣ ਬਖਸ਼ਿਆ ਹੈ, ਇਹ ਪ੍ਰਮਾਤਮਾ ਨੇ ਆਪਣੇ ਹੁਨਰ ਤੇ ਬਖਸ਼ਿਆ ਹੈ, ਕਿਉਂਕਿ ਅਸੀਂ ਜਿੱਥੋਂ ਤੱਕ ਵੀ ਆਏ ਆ ਆਪਣੇ ਦਮ ਤੇ ਉੱਡਦੇ ਆਏ ਆ। ਜੁੱਤੀ ਚੱਟ ਕੇ ਬਣੀ ਪਹਿਚਾਣ ਤੇ ਜੁੱਤੀ ਘਸਾ ਕੇ ਬਣੀ ਪਹਿਚਾਣ ਦੇ ਵਿੱਚ ਬੜਾ ਫਰਕ ਹੁੰਦਾ ਹੈ। ਸਾਹਮਣੇ ਇਸ ਸਮੇਂ ਹਸਨ ਹਸਨ ਤੇ ਕਲਸਾ ਦਾ ਗੁਰਬੀਰ, ਕਲਸਾ ਦਾ ਗੁਰਬੀਰ, ਕਲਸਾ ਦਾ ਗੁਰਬੀਰ, ਪਰ ਉਹ ਮੁੰਡਾ ਨਵਾਂ ਜਿਹਾ ਸਮੇਂ ਟੌਪ ਦਾ ਨੰਬਰ ਆਪਣੀ ਟੀਮ ਦੇ ਨਾਲੇ ਕਰਨ ਦੀ ਤੇ ਬੋਲ ਵੀਰ।
ਭਲਵਾਨ ਜੀ, ਦੋਨਾਂ ਬੁਲਾਰਿਆਂ ਦੇ ਵਾਸਤੇ ਬਹੁਤ ਵੱਡਾ ਪਿਆਰ ਕੇਵਲ ਭਲਵਾਨ ਜੀ ਦਾ ਧੰਨਵਾਦ ਹੈ। ਵੱਡਾ ਮਾਣ ਤੇ ਸਤਿਕਾਰ ਪੰਜਾਬੀ ਮਾਂ ਬੋਲੀ ਦਾ ਕੀਤਾ ਹੈ, ਧੰਨਵਾਦ ਹੈ। ਪੰਜਾਬੀ ਮਾਂ ਬੋਲੀ ਦਾ ਸਾਹਮਣਾ ਹੈ ਤੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਆਪਾਂ ਰੁੱਖ ਵੀ ਜ਼ਰੂਰ ਲਾਉਣੇ ਹੈ, ਕਿਉਂਕਿ ਤਾਪਮਾਨ ਬੜਾ ਵਧਦਾ ਜਾ ਰਿਹਾ ਹੈ। ਪਿਛਲੇ ਦੋ ਤਿੰਨ ਦਿਨਾਂ ਦੇ ਵਿੱਚ ਫੇਰ ਔਖਾ ਹੋ ਜਾਣਾ ਹੈ। ਹੁਣ ਸਾਂਭ ਲਓ, ਜਿੰਨੇ ਰੁੱਖ ਲਾ ਸਕਦੇ ਹੋ ਵੱਧ ਤੋਂ ਵੱਧ ਰੁੱਖ ਲਗਾਓ ਤੇ ਰੁੱਖਾਂ ਨੂੰ ਪਾਲੋ। ਆਹ ਕਬੱਡੀ ਗਿਆਰਾਂ ਸੌ ਵਾਲੀ ਅਗਲੀ ਪੈ ਰਹੀ ਹੈ। ਗਿਆਰਾਂ ਸੌ, ਗਿਆਰਾਂ ਸੌ, ਪ੍ਰਬੰਧਕ ਕਮੇਟੀ ਦਾ ਧੰਨਵਾਦ। ਏ ਗੁਰਦਾਸ, ਗੁਰਦਾਸ ਤੇ ਹਰਪਾਲ, ਆਹ ਟੱਕਰ ਦੋ ਮੱਲਾਂ ਦੀ। ਮਾਰੋ ਤਾੜੀਆਂ। ਮੇਰਾ Jarmastpur ਆਉਂਦੇ ਸਾਲ ਦਾ ਵੀ ਕਹਿੰਦਾ ਸਾਡਾ ਵੀਰ ਜੋਬੜ, ਆਪਾਂ ਲੜਕੀਆਂ ਦਾ ਪੰਜਾਬ ਤੇ ਹਰਿਆਣੇ ਦਾ ਵੱਡਾ ਮੈਚ ਵੀ ਕਰਾਵਾਂਗੇ। ਆਉਂਦੇ ਸਾਲ ਤਿੰਨ ਮੈਚ ਹੋਣਗੇ, ਪਰ ਵਾਹਿਗੁਰੂ ਮਿਹਰ ਕਰੇ। ਜਿਹਦੇ ਦੀ ਅੱਖ ਦੇ ਵਿੱਚ ਮੈਨੂੰ ਲੱਗਦਾ ਉਂਗਲ ਵੱਜੀ ਹੈ, ਇੱਥੋਂ ਤੱਕ ਪੁੱਜੀ ਹੈ। ਆ ਕਬੱਡੀ ਪਾਉਣ ਦੇ ਵਾਸਤੇ ਚੱਕਾਂ ਦਾ ਗੁਲਜਾਰੀ ਤਿਆਰ ਹੈ।
ਉਹ ਗੁਲਜਾਰੀ ਕਬੱਡੀ ਪਾ ਰਿਹਾ ਸਮੇਂ ਚੱਕ ਸਿਕੰਦਰ ਪਿੰਡ ਵਾਲਾ ਚੱਬਾ ਸਾਹਿਬ, ਬੜਾ ਮਾਣ ਹੈ ਤੁਸੀਂ, ਕਿਉਂਕਿ ਤੁਸੀਂ ਜਿੰਨੇ ਚੰਗੇ ਬੁਲਾਰੇ ਉਹਨੇ ਚੰਗੇ ਇਨਸਾਨ। ਪਰ ਸਾਹਮਣੇ ਟਾਵਰ, ਟਾਵਰ ਅੱਜ ਗੋਡਿਆਂ ਤੇ ਆਉਂਦਾ ਹੈ। ਐਡਾ ਬੰਦਾ ਮੇਰੇ ਵੀਰੋ, ਐਡਾ ਬੰਦਾ ਇਹਦੇ ਸਾਹਮਣੇ ਗੁਲਜਾਰੀ। ਗੁਲਜਾਰੀ ਪਿਆਰ ਨਾਲ, ਕੋਈ ਗੱਲ ਨਹੀਂ ਚੰਦਰਿਆ, ਪੁਆਇੰਟ ਤੈਨੂੰ ਮਿਲ ਗਿਆ, ਉਹ ਪੁਆਇੰਟ ਤੈਨੂੰ ਮਿਲ ਪਿਆ, ਤੂੰ ਘਰ ਨੂੰ ਤੁਰ ਪਿਆ, ਕੋਈ ਗੱਲ ਨਹੀਂ। ਗੋਪੀ ਸਮਝਾ ਮੁੰਡਿਆਂ ਨੂੰ।
ਇਹ ਮਾਝੇ ਵਾਲੇ ਆ, ਮਾਝੇ ਆਏ ਆ, ਇਹਨਾਂ ਦੇ ਹੱਥ ਬੰਨ ਦੋ, ਇਹਨਾਂ ਤਾਂ ਨਹੀਂ ਛੱਡ ਦੇਣੀ ਹੈ। ਏ ਆਹ ਲਾਤੀ ਪੰਡੇ ਨੂੰ ਮਿੱਟੀ, ਆਹ ਬੱਲੇ ਬੱਲੇ ਕਰਾਤਾ ਪੂਲੇ ਵਾਲੇ ਅਫਸਰੇ, ਆਹ ਕਰਤਾ ਕਮਾਲ, ਭਰੀ ਬਗਲ ਚੜੀ ਬਗਲ ਲੱਗਦਾ ਜ਼ੋਰ, ਆਹ ਸਮਾਂ ਬਲਵਾਨ, ਘੜੀ ਦੀਆਂ ਸੂਈਆਂ ਤੀਹ ਸੈਕਿੰਡ। ਏ ਬੱਲੇ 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 ਬੱਲੇ, ਆਹ ਬੱਲੇ ਬੱਲੇ ਹੋ ਗਿਆ, ਆਹ ਬੱਲੇ ਬੱਲੇ, ਮਾਰੋ ਤਾੜੀਆਂ, ਤਾੜੀਆਂ ਕਮਾਲ। ਇਹ ਗਿਆਰਾਂ ਸੌ, ਗਿਆਰਾਂ ਸੌ, ਗਿਆਰਾਂ ਸੌ। ਇਹ ਬਾਕੀ ਪ੍ਰਿਆ ਗੁਰਦਾਸ, ਕੌਣ ਮੇਲਾ ਲੁੱਟਦਾ? ਇਹ ਕਮਾਲ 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 ਕਮਾਲ, ਬਾਬੇ ਦਾ ਪੁੱਤਰ, ਵਾਹਿਗੁਰੂ ਮਿਹਰ ਕਰੇ। ਪਰ ਬਾਕੀ ਪ੍ਰਿਆ ਇੱਕ ਟਾਪ ਦੇ ਪੈਣ ਦਾ ਵਾਅਦਾ ਕਰ ਗਿਆ।
ਆ ਦਿਓ।
ਸਾਹਮਣੇ ਰੇਡ ਇਸ ਸਮੇਂ ਵਰਪਾਲ ਵਾਲਾ ਕਰਨ ਪਾ ਰਿਹਾ ਮੇਰੇ ਵੀਰੋ। ਗਲਾਲੀਪੁਰੀਆ ਫੜ ਤਿਆਰੀ ਜਾਂ ਕਹਦੇ ਖਡੂਰ ਸਾਹਿਬੀਏ ਮੋਰ ਨੂੰ। ਪੰਦਰਾਂ ਸੌ ਚਾਲੀ ਈਸਵੀ ਦਾ ਮੇਰੇ ਉਹ ਸਮਾਂ ਹੈ ਜਦੋਂ ਪਹਿਲਾ ਮੱਲ ਅਖਾੜਾ ਖਡੂਰ ਸਾਹਿਬ ਦੀ ਧਰਤੀ ਦੇ ਉੱਪਰ ਦੂਜੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ
ਪੈਦਾ ਕਰਦੀ ਹੈ, ਬੋਲਦੇ ਆ ਬੜੇ ਗਲਤੀਆਂ ਅੱਗੇ ਆਉਣਗੀਆਂ, ਅਣਜਾਣ ਬੱਚਾ ਸਮਝ ਕੇ ਮਾਫ ਕਰਨਾ ਹੈ।
ਲੇਖਾ ਜੋਖਾ ਦੱਸੋ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਲੇਖਾ ਜੋਖਾ।
ਚੱਲਦੇ ਮੈਚ ਦੇ ਵਿੱਚ ਕੀ ਲੇਖਾ ਜੋਖਾ ਹੈ? ਜ਼ਰੂਰ ਡਾਕਟਰ ਸਾਹਿਬ ਤੁਸੀਂ ਸਾਡੇ ਕੋਲ ਆਇਓ। ਕੇਵਲ ਭਲਵਾਨ ਜੀ Jarmastpur ਸਾਡੀ ਜ਼ਿੰਦਗੀ ਦਾ ਬਹੁਤ ਵੱਡਾ ਮਾਣ, ਨਾਲ ਮੁੱਖ ਸੇਵਾਦਾਰ ਬਾਬਾ ਮਰਜੀ ਸਿੰਘ ਜੀ, ਉਹਨਾਂ ਦਾ ਆਪਾਂ ਦਿਲ ਦੀਆਂ ਗਹਿਰਾਈਆਂ 'ਚ ਬਹੁਤ ਵੱਡਾ ਧੰਨਵਾਦ ਕਰਦੇ ਆਂ, ਜਿਨ੍ਹਾਂ ਨੇ ਵੱਡਾ ਮਾਣ ਬਖਸ਼ਿਆ। ਢੋਲ ਵਾਲੇ ਵੀਰਾਂ ਦੀ ਟੀਮ ਦੇ ਪੁਆਇੰਟ ਨੇ ਸਾਢੇ ਉਨੱਤੀ ਮੇਰੇ ਵੀਰੋ, ਤੇ ਗੁਰਦਾਸ ਦੀ ਟੀਮ ਦੇ ਪੁਆਇੰਟ ਨੇ ਬਾਕੀਪੁਰ ਟੀਮ ਦੇ, ਜਿਹੜੀ ਟੀਮ ਤੇਜਾ ਸਿੰਘ ਵਾਲਾ ਗੋਪੀ ਲੈ ਕੇ ਆਇਆ ਹੈ, ਤੇਤੀ ਪੁਆਇੰਟ Jarmastpur ਵਾਲਿਓ, ਤਾੜੀਆਂ ਜ਼ੋਰਦਾਰ ਮਾਰ ਦਿਓ। ਇਹ ਮੈਚ ਬੜਾ ਫਸਵਾ ਰਿਹਾ ਹੈ, ਕੰਮ ਇੱਕ ਤਰਫਾ ਨਹੀਂ ਰਿਹਾ, ਇਹ ਦੋਵਾਂ ਪਾਸਿਆਂ ਤੋਂ ਬੜੀ ਸਖਤ ਟੱਕਰ ਹੋਈ ਹੈ। ਸਾਰੇ ਵੀਰਾਂ ਦਾ ਬਹੁਤ ਵੱਡਾ ਧੰਨਵਾਦ ਹੈ, ਬੜਾ ਤੁਸੀਂ ਮਾਣ ਬਖਸ਼ਦਾਨ ਸਰਦਾਰ ਗੌਰੀ ਸਿੰਘ ਜੀ। ਵੱਡੇ।